ਲੋਕ ਕਹਿਣਗੇ ਕਿਸਮਤ ਸੀ, ਪਰ ਸੱਚਾਈ ਕੁਝ ਹੋਰ ਹੀ ਸੀ, ਕਿਉਂਕਿ ਜੇ ਸਿਰਫ ਕਿਸਮਤ ਹੁੰਦੀ ਤਾਂ ਹਰ ਵਾਰੀ ਡਿੱਗਣ ਤੋਂ ਬਾਅਦ ਇਹ ਨਾਮ ਹੋਰ ਵਧੇਰੇ ਮਜ਼ਬੂਤ ਹੋ ਕੇ ਵਾਪਸ ਨਾ ਆਉਂਦਾ। ਨਾ ਕੋਈ ਟੀਵੀ ਡਿਬੇਟ, ਨਾ ਕੋਈ ਟਿਪਸ ਵਾਲਾ ਸਕਰੀਨ ਟਾਈਮ। ਉਹ ਸ਼ਖਸ ਹਰ ਵਾਰੀ ਕ੍ਰੈਸ਼ ਵਿੱਚ ਖਰੀਦ ਕਰਦਾ ਸੀ ਜਦੋਂ ਸਾਰੀ ਮਾਰਕੀਟ ਘਬਰਾਹਟ ਵਿੱਚ ਵੇਚ ਰਹੀ ਹੁੰਦੀ ਸੀ। ਲੋਕ ਡਰਦੇ ਸਨ, ਉਹ ਵੇਚਦਾ ਸੀ। ਲੋਕ ਭੱਜਦੇ ਸਨ, ਉਹ ਰੁਕਦਾ ਸੀ। ਤੇ ਜਦ ਮਾਰਕੀਟ ਸੰਭਲਦੀ ਤਾਂ ਸਭ ਤੋਂ ਉੱਪਰ ਉਸ ਦਾ ਨਾਮ ਹੁੰਦਾ ਸੀ। ਇਹ ਕਹਾਣੀ ਉਸ ਕਿਸਮਤ ਦੀ ਨਹੀਂ ਜੋ ਮੌਕੇ ਤੇ ਨਿਰਭਰ ਕਰਦੀ ਹੈ। ਇਹ ਕਹਾਣੀ ਉਸ ਸੋਚ ਦੀ ਹੈ ਜੋ ਆਪਣੇ ਮੌਕੇ ਖੁਦ ਬਣਾਉਂਦੀ ਹੈ। ਜੀ ਹਾਂ, ਅਸੀਂ ਗੱਲ ਕਰ ਰਹੇ ਹਾਂ D-Mart ਦੇ ਮਾਲਿਕ RK Damani ਦੀ। ਇੱਕ ਛੋਟਾ ਕਮਰਾ, ਖਿੜਕੀ ਰਾਹੀਂ ਝਾਂਕਦਾ ਮੁੰਬਈ ਦੀ ਚਹਿਲ ਪਹਿਲ ਅਤੇ ਅੰਦਰ ਬੈਠਾ ਇੱਕ ਮੁੰਡਾ ਜੋ ਦੁਨੀਆ ਨੂੰ ਵੱਖਰੇ ਢੰਗ ਨਾਲ ਦੇਖਣ ਦਾ ਨਜ਼ਰੀਆ ਲੈ ਕੇ ਪੈਦਾ ਹੋਇਆ ਸੀ, ਕੁਝ ਵੱਖਰਾ ਕਰਨ ਦਾ, ਕੁਝ ਵੱਡਾ ਸੋਚਣ ਦਾ। 12 ਜੁਲਾਈ 1955 ਨੂੰ ਜਨਮੇ Radhakishan Damani ਇੱਕ ਸਧਾਰਨ ਮਾਰਵਾੜੀ ਪਰਿਵਾਰ ਤੋਂ ਸਨ। ਨਾ ਵੱਡੇ ਸਕੂਲ ਦੀਆਂ ਡਿਗਰੀਆਂ, ਨਾ ਹੀ ਕੋਈ ਰਈਸੀ ਦੀ ਚਮਕ। ਪਿਤਾ ਇੱਕ ਸਟਾਕ ਬ੍ਰੋਕਰ ਸਨ ਅਤੇ ਘਰ ਮੁੰਬਈ ਦੀ ਭੀੜ ਵਿੱਚ ਗੁੰਮ ਇੱਕ ਸਿੰਗਲ ਰੂਮ ਅਪਾਰਟਮੈਂਟ। ਕਾਮਰਸ ਦੀ ਪੜ੍ਹਾਈ ਸ਼ੁਰੂ ਕੀਤੀ, ਪਰ ਜਲਦੀ ਹੀ ਛੱਡ ਦਿੱਤੀ, ਕਿਉਂਕਿ ਦਮਾਨੀ ਨੂੰ ਕਿਤਾਬਾਂ ਤੋਂ ਨਹੀਂ, ਜ਼ਿੰਦਗੀ ਤੋਂ ਸਿੱਖਣਾ ਸੀ। ਇਸ ਲਈ ਪੜ੍ਹਾਈ ਛੱਡਣ ਤੋਂ ਬਾਅਦ ਉਹਨਾਂ ਨੇ ਬਿਜ਼ਨਸ ਦੀ ਰਾਹ ਫੜੀ। ਬਾਲ ਬੇਅਰਿੰਗਸ ਤੋਂ ਸ਼ੁਰੂਆਤ ਕੀਤੀ, ਜੋ ਉਸ ਵੇਲੇ ਮਸ਼ੀਨਾਂ ਦੀ ਦੁਨੀਆ ਵਿੱਚ ਚੁੱਪਚਾਪ ਇਨਕਲਾਬ ਲੈ ਕੇ ਆ ਰਹੀਆਂ ਸਨ। ਲੋਕਾਂ ਲਈ ਉਹ ਇੱਕ ਛੋਟਾ ਜਿਹਾ ਪੁਰਜਾ ਸੀ, ਪਰ ਦਮਾਨੀ ਲਈ ਇੱਕ ਦਰਵਾਜ਼ਾ ਉਸ ਦੁਨੀਆ ਦਾ ਜਿੱਥੇ ਰਿਸਕ ਵੀ ਸੀ ਤੇ ਮੌਕਾ ਵੀ। ਉਹ ਦਰਵਾਜ਼ਾ ਖੁੱਲ੍ਹਿਆ, ਵਕਤ ਬੀਤ ਗਿਆ ਅਤੇ ਫਿਰ ਇੱਕ ਦਿਨ ਉਹੀ ਮੁੰਡਾ ਭਾਰਤ ਦੇ ਸਭ ਤੋਂ ਕਾਮਯਾਬ ਨਿਵੇਸ਼ਕਾਂ ਵਿੱਚ ਗਿਣਿਆ ਜਾਣ ਲੱਗਾ। ਪਰ ਜ਼ਿੰਦਗੀ ਨੇ ਉਸ ਲਈ ਇੱਕ ਹੋਰ ਮੋੜ ਤੈਅ ਕਰ ਰੱਖਿਆ ਸੀ। ਜਦੋਂ Radhakishan Damani ਸਿਰਫ 32 ਸਾਲ ਦੇ ਸਨ, ਉਦੋਂ ਉਹਨਾਂ ਦੇ ਪਿਤਾ ਜੀ ਦੀ ਅਚਾਨਕ ਮੌਤ ਹੋ ਗਈ। ਇਹ ਉਹਨਾਂ ਲਈ ਸਿਰਫ ਇੱਕ ਨਿੱਜੀ ਸਦਮਾ ਨਹੀਂ ਸੀ, ਸਗੋਂ ਇੱਕ ਵੱਡੀ ਜ਼ਿੰਮੇਵਾਰੀ ਦਾ ਭਾਰ ਵੀ ਨਾਲ ਲੈ ਕੇ ਆਇਆ, ਕਿਉਂਕਿ ਹੁਣ ਪੂਰੇ ਪਰਿਵਾਰ ਦੀ ਆਰਥਿਕ ਜ਼ਿੰਮੇਵਾਰੀ ਉਹਨਾਂ ਦੇ ਮੋਢਿਆਂ ਤੇ ਆ ਗਈ ਸੀ। ਜਿਸ ਬਾਲ ਬੇਅਰਿੰਗ ਬਿਜ਼ਨਸ ਨੂੰ ਉਹ ਅੱਗੇ ਲੈ ਕੇ ਜਾਣਾ ਚਾਹੁੰਦੇ ਸਨ, ਉਸ ਰਾਹ ਤੇ ਹੁਣ ਜੋਖਮ ਚੁੱਕਣ ਦੀ ਗੁੰਜਾਇਸ਼ ਨਹੀਂ ਰਹੀ ਸੀ ਅਤੇ ਹਾਲਾਤ ਇੰਨੇ ਜ਼ਿਆਦਾ ਮਜਬੂਰ ਕਰ ਗਏ ਕਿ ਪਿਤਾ ਦੇ ਸਟਾਕ ਬ੍ਰੋਕਿੰਗ ਬਿਜ਼ਨਸ ਨੂੰ ਸੰਭਾਲਣਾ ਉਹਨਾਂ ਦੇ ਲਈ ਮਜਬੂਰੀ ਬਣ ਗਿਆ। ਉਹ ਦੁਨੀਆ ਜਿਸ ਨੂੰ ਉਹਨਾਂ ਕਦੇ ਦੂਰੋਂ ਦੇਖਿਆ ਸੀ, ਹੁਣ ਉਹੀ ਦਲਾਲ ਸਟਰੀਟ ਦੀ ਭੀੜ, ਸ਼ੋਰ ਅਤੇ ਉਤਾਰ ਚੜ੍ਹਾਅ ਭਰੀ ਸੱਚਾਈ ਉਹਨਾਂ ਦੇ ਸਾਹਮਣੇ ਸੀ। ਇਹ ਇੱਕ ਐਸਾ ਥਾਂ ਸੀ ਜਿੱਥੇ ਹਰ ਸੈਕਿੰਡ ਦੀ ਕੀਮਤ ਹੁੰਦੀ ਹੈ ਅਤੇ ਇੱਕ ਗਲਤ ਫੈਸਲਾ ਸਭ ਕੁਝ ਬਦਲ ਸਕਦਾ ਹੈ। ਨਾ ਤਜਰਬਾ ਸੀ, ਨਾ ਹੀ ਕੋਈ ਵੱਡਾ ਨਾਂ ਜੋ ਰਾਹ ਵਿਖਾ ਸਕੇ, ਪਰ ਦਮਾਨੀ ਉਹ ਮਿੱਟੀ ਤੋਂ ਬਣੇ ਸਨ ਜੋ ਦਬਾਅ ਵਿੱਚ ਟੁੱਟਦੀ ਨਹੀਂ, ਆਕਾਰ ਲੈਂਦੀ ਹੈ। ਉਹਨਾਂ ਨੇ ਚੁੱਪਚਾਪ ਬੈਠ ਕੇ ਕਿਸੇ ਸਕੂਲ ਦੇ ਵਿਦਿਆਰਥੀ ਵਾਂਗ ਸਟਾਕ ਮਾਰਕੀਟ ਨੂੰ ਪੜ੍ਹਨਾ ਸ਼ੁਰੂ ਕਰ ਦਿੱਤਾ। ਉਹ ਵਿਦਿਆਰਥੀ ਜੋ ਹਰ ਰੋਜ਼ ਸਿੱਖ ਰਿਹਾ ਸੀ, ਹਰ ਚਾਰਟ ਨਾਲ ਗੱਲਾਂ ਕਰ ਰਿਹਾ ਸੀ। ਉਹ ਮਜਬੂਰੀ ਜੋ ਇੱਕ ਵਾਰੀ ਬੋਝ ਲੱਗ ਰਹੀ ਸੀ, ਹੌਲੀ-ਹੌਲੀ ਉਹਨਾਂ ਦੀ ਜ਼ਿੰਦਗੀ ਦੇ ਸਭ ਤੋਂ ਵੱਡੇ ਮੋੜ ਵਿੱਚ ਬਦਲਣ ਲੱਗੀ, ਕਿਉਂਕਿ ਦਮਾਨੀ ਨੇ ਠਾਣ ਲਿਆ ਸੀ ਕਿ ਜੇ ਕਿਸਮਤ ਨੇ ਮੈਨੂੰ ਇਸ ਦੁਨੀਆ ਵਿੱਚ ਧੱਕਿਆ ਹੈ, ਤਾਂ ਹੁਣ ਇਸ ਦੀ ਸਭ ਤੋਂ ਉੱਚੀ ਸੀੜ੍ਹੀ ਤੱਕ ਪਹੁੰਚ ਕੇ ਹੀ ਦਮ ਲੈਣਾ ਹੈ। ਜਦੋਂ ਦਮਾਨੀ ਨੇ ਸਟਾਕ ਮਾਰਕੀਟ ਨੂੰ ਨੇੜੇ ਤੋਂ ਦੇਖਣਾ ਸ਼ੁਰੂ ਕੀਤਾ, ਤਾਂ ਉਹਨਾਂ ਨੂੰ ਸਮਝ ਆਇਆ ਕਿ ਇਹ ਸਿਰਫ ਅੰਕੜਿਆਂ ਦੀ ਉਥਲ-ਪੁਥਲ ਨਹੀਂ, ਬਲਕਿ ਇਹ ਤਾਂ ਮਨੁੱਖੀ ਜਜ਼ਬਾਤਾਂ ਦਾ ਖੇਡ ਹੈ। ਡਰ, ਲਾਲਚ, ਉਮੀਦ ਅਤੇ ਘਬਰਾਹਟ, ਹਰ ਅੰਦੋਲਨ ਦੇ ਪਿੱਛੇ ਕੋਈ ਨਾ ਕੋਈ ਮਨੋਵਿਗਿਆਨਿਕ ਵਜ੍ਹਾ ਹੁੰਦੀ ਹੈ। ਉਹਨਾਂ ਨੇ ਮਹਿਸੂਸ ਕੀਤਾ ਕਿ ਮਾਰਕੀਟ ਨੂੰ ਸਮਝਣ ਲਈ ਸਿਰਫ ਦਿਮਾਗ ਨਹੀਂ, ਨਜ਼ਰ ਵੀ ਚਾਹੀਦੀ ਹੈ ਅਤੇ ਇਹੀ ਉਹ ਪਲ ਸੀ ਜਦੋਂ ਉਹਨਾਂ ਦੇ ਅੰਦਰ ਇੱਕ ਟ੍ਰੇਡਰ ਬਣਨ ਦਾ ਬੀਜ ਅੰਕੁਰਿਤ ਹੋਇਆ। ਦਲਾਲੀ 'ਚ ਕਮਾਈ ਸੀਮਿਤ ਸੀ, ਪਰ ਟ੍ਰੇਡਿੰਗ 'ਚ ਰਿਸਕ ਦੇ ਨਾਲ ਵੱਡਾ ਮੁਨਾਫਾ ਵੀ ਲੁਕਿਆ ਹੋਇਆ ਸੀ।
ਤਾਂ ਦਮਾਨੀ ਨੇ ਫੈਸਲਾ ਕੀਤਾ ਕਿ ਉਹ ਸਿਰਫ ਹੋਰਾਂ ਦੇ ਆਰਡਰ ਨਹੀਂ ਭਰਨਗੇ, ਸਗੋਂ ਖੁਦ ਆਪਣੇ ਫੈਸਲੇ ਲੈਣਗੇ ਅਤੇ ਦਲਾਲ ਸਟਰੀਟ 'ਚ ਇੱਕ ਟਰੇਡਰ ਦੇ ਤੌਰ 'ਤੇ ਆਪਣੀ ਪਹਿਚਾਣ ਬਣਾਉਣਗੇ। ਅਤੇ ਉਹਨਾਂ ਦਾ ਇਹੀ ਫੈਸਲਾ ਸੀ ਜੋ ਉਹਨਾਂ ਨੂੰ ਆਉਣ ਵਾਲੇ ਸਮੇਂ ਵਿੱਚ ਕਾਮਯਾਬ ਬਣਾਉਣ ਵਾਲਾ ਸੀ। ਦਲਾਲ ਸਟਰੀਟ ਦੀ ਇਸ ਨਵੀਂ ਦੁਨੀਆ ਵਿੱਚ ਕਦਮ ਰੱਖਦੇ ਹੀ ਦਮਾਨੀ ਦੀ ਮੁਲਾਕਾਤ ਉਸ ਸ਼ਖਸ ਨਾਲ ਹੋਈ ਜਿਸ ਨੂੰ ਲੋਕ ਸਟਾਕ ਮਾਰਕੀਟ ਦਾ ਕੋਬਰਾ ਕਹਿੰਦੇ ਸਨ, ਮਨੂ ਮਾਨੇਕ। ਮਨੂ ਮਾਨੇਕ ਦੀ ਹਾਜ਼ਰੀ ਆਪਣੇ ਆਪ ਵਿੱਚ ਇੱਕ ਰਾਜ਼ ਸੀ। ਉਹਦਾ ਟਰੇਡਿੰਗ ਸਟਾਈਲ ਹਮਲਾਵਰ, ਤੇਜ਼ ਤੇ ਜੋਖਮ ਭਰਿਆ ਸੀ। ਇਸੀ ਕਰਕੇ ਉਹ ਛੋਟੀ ਵਿਕਰੀ ਦਾ ਮਾਸਟਰਮਾਈਂਡ ਮੰਨੇ ਜਾਂਦੇ ਸਨ। ਇੱਕ ਅਜਿਹੀ ਰਣਨੀਤੀ ਜਿਸ ਵਿੱਚ ਸਟਾਕ ਨੂੰ ਉਧਾਰ ਲੈ ਕੇ ਵੇਚਿਆ ਜਾਂਦਾ ਹੈ, ਇਹ ਉਮੀਦ ਕਰਕੇ ਕਿ ਇਸ ਦੀ ਕੀਮਤ ਘਟੇਗੀ ਤੇ ਫਿਰ ਸਸਤੇ ਵਿੱਚ ਖਰੀਦ ਕੇ ਮੁਨਾਫਾ ਕਮਾਇਆ ਜਾਵੇਗਾ। ਪਰ ਜੇ ਦਾਅ ਉਲਟ ਜਾਵੇ ਤਾਂ ਨੁਕਸਾਨ ਵੀ ਵੱਡਾ ਹੋ ਸਕਦਾ ਹੈ। ਦਮਾਨੀ ਉਸ ਦੀ ਚਤੁਰਾਈ ਅਤੇ ਬੇਖੌਫ ਸਟਾਈਲ ਤੋਂ ਬਹੁਤ ਪ੍ਰਭਾਵਿਤ ਹੋਏ। ਉਹਨਾਂ ਮਹਿਸੂਸ ਕੀਤਾ ਕਿ ਮਾਰਕੀਟ ਵਿੱਚ ਜਿੱਤ ਹਾਸਲ ਕਰਨ ਦੇ ਲਈ ਸਿਰਫ ਦਿਮਾਗ ਨਹੀਂ, ਹੌਸਲਾ ਵੀ ਚਾਹੀਦਾ ਹੈ। ਉਹਨਾਂ ਮਨੂ ਮਾਨੇਕ ਨੂੰ ਆਪਣਾ ਸਲਾਹਕਾਰ ਬਣਾ ਲਿਆ ਤੇ ਆਉਣ ਵਾਲੇ ਸਮੇਂ ਵਿੱਚ ਮਨੂ ਨੇ ਉਹ ਸਿਖਾਇਆ ਜੋ ਸ਼ਾਇਦ ਕਿਤਾਬਾਂ ਨਹੀਂ ਸਿਖਾ ਸਕਦੀਆਂ, ਤੇ ਉਹ ਇਹ ਸੀ ਕਿ ਇਸ ਬਾਜ਼ਾਰ ਵਿੱਚ ਡਰ ਅਤੇ ਲਾਲਚ ਵਿੱਚ ਸਭ ਤੋਂ ਵੱਡਾ ਜੰਗ ਹੈ ਅਤੇ ਜੋ ਇਹਨਾਂ ਤੇ ਕਾਬੂ ਪਾ ਲੈਂਦਾ ਹੈ, ਉਹੀ ਅਸਲ ਖਿਡਾਰੀ ਬਣਦਾ ਹੈ। ਹੌਲੀ-ਹੌਲੀ ਮਨੂ ਮਾਨੇਕ ਦੀ ਹਮਲਾਵਰ ਸਟਾਕ ਸ਼ੈਲੀ ਨੇ ਦਮਾਨੀ ਦੇ ਅੰਦਰ ਇੱਕ ਆਤਮ ਵਿਸ਼ਵਾਸ ਪੈਦਾ ਕਰਨਾ ਸ਼ੁਰੂ ਕਰ ਦਿੱਤਾ ਸੀ। ਹੁਣ ਉਹ ਸਿਰਫ ਇੱਕ ਦਰਸ਼ਕ ਨਹੀਂ ਰਹੇ ਸਨ, ਸਗੋਂ ਉਹ ਮਾਰਕੀਟ ਦੀਆਂ ਚਾਲਾਂ ਨੂੰ ਪੜ੍ਹਨਾ ਅਤੇ ਸਮਝਣਾ ਸਿੱਖ ਚੁੱਕੇ ਸਨ। ਉਹਨਾਂ ਨੇ ਧਿਆਨ ਦਿੱਤਾ ਕਿ ਮਨੂ ਕਦੇ ਵੀ ਬਿਨਾਂ ਸੋਚੇ ਸਮਝੇ ਦਾਅ ਨਹੀਂ ਲਾਉਂਦੇ। ਉਹਨਾਂ ਦਾ ਹਰ ਕਦਮ ਡੂੰਘੀ ਖੋਜ ਅਤੇ ਬਾਜ਼ਾਰ ਦੀ ਨਬਜ਼ ਤੇ ਟਿਕੀ ਰਣਨੀਤੀ ਦਾ ਹਿੱਸਾ ਹੁੰਦਾ ਸੀ। ਮਨੂ ਉਹਨਾਂ ਸਟਾਕ ਨੂੰ ਨਿਸ਼ਾਨਾ ਬਣਾਉਂਦੇ ਸਨ ਜਿੱਥੇ ਵਪਾਰੀਆਂ ਨੇ ਭਾਰੀ ਲਾਭ ਲਿਆ ਹੁੰਦਾ, ਅਰਥਾਤ ਉਧਾਰ ਲੈ ਕੇ ਖਰੀਦੇ ਹੋਏ ਸ਼ੇਅਰ। ਦਮਾਨੀ ਨੇ ਸਮਝਿਆ ਕਿ ਜਦੋਂ ਬਾਜ਼ਾਰ ਉੱਤੇ ਥੋੜ੍ਹਾ ਜਿਹਾ ਵੀ ਦਬਾਅ ਆਉਂਦਾ ਹੈ ਤਾਂ ਇਹਨਾਂ ਵਪਾਰੀਆਂ ਨੂੰ ਘਬਰਾਹਟ ਘੇਰ ਲੈਂਦੀ ਹੈ ਅਤੇ ਉਹ ਆਪਣੇ ਅਹੁਦੇ ਵੇਚ ਕੇ ਬਾਹਰ ਭੱਜਣ ਲੱਗਦੇ ਹਨ। ਪਰ ਇੱਥੇ ਹੀ ਅਸਲ ਖੇਡ ਸ਼ੁਰੂ ਹੁੰਦੀ ਹੈ। ਮਨੂ ਉਸ ਡਰ ਦਾ ਫਾਇਦਾ ਚੁੱਕਦੇ ਸਨ ਅਤੇ ਮੁਨਾਫਾ ਕਮਾਉਂਦੇ ਸਨ। ਅਤੇ ਇਹੀ ਰਣਨੀਤੀ ਦਮਾਨੀ ਨੇ ਵੀ ਅਪਣਾਈ, ਪਰ ਆਪਣੀ ਸ਼ੈਲੀ ਵਿੱਚ। ਉਹ ਕਦੇ ਵੀ ਜਲਦਬਾਜ਼ੀ ਨਹੀਂ ਕਰਦੇ ਸਨ। ਉਹ ਉਡੀਕ ਕਰਦੇ ਸਨ ਉਸ ਸਹੀ ਮੌਕੇ ਦੀ ਜਦੋਂ ਭੀੜ ਉਲਝ ਰਹੀ ਹੋਵੇ ਅਤੇ ਉਹ ਇਕੱਲੇ ਹੀ ਗੇਮ ਪਲਟ ਦੇਣ। ਦਮਾਨੀ ਨੇ ਮਨੂ ਦੀ ਇੱਕ ਸਿੱਖ ਨੂੰ ਹਮੇਸ਼ਾ ਆਪਣੇ ਨਾਲ ਰੱਖਿਆ: ਜੋ ਭੀੜ ਦੇ ਨਾਲ ਚੱਲਦਾ ਹੈ, ਉਹ ਭੀੜ ਦੇ ਵਿੱਚ ਹੀ ਗੁੰਮ ਹੋ ਜਾਂਦਾ ਹੈ। ਅਤੇ ਸ਼ਾਇਦ ਇਹੀ ਉਹ ਸਿੱਖ ਸੀ ਜਿਸ ਨੇ ਉਸ ਨੂੰ ਦਲਾਲ ਸਟਰੀਟ ਦਾ ਬਾਦਸ਼ਾਹ ਬਣਾਇਆ। ਇਸ ਚੱਲਦੇ ਸਫ਼ਰ ਵਿੱਚ ਉਹਨਾਂ ਦੀ ਟਰੇਡਿੰਗ ਯਾਤਰਾ ਵਿੱਚ ਇੱਕ ਹੋਰ ਨਵਾਂ ਮੋੜ ਆਇਆ, ਜਦੋਂ ਸਾਲ 1987 ਵਿੱਚ ਉਹਨਾਂ ਦੀ ਮੁਲਾਕਾਤ ਇੱਕ ਨੌਜਵਾਨ ਚਾਰਟਰਡ ਅਕਾਊਂਟੈਂਟ ਰਾਕੇਸ਼ ਝੁਨਝੁਨਵਾਲੇ ਨਾਲ ਹੋਈ। ਰਾਕੇਸ਼ ਉਸ ਸਮੇਂ ਦਲਾਲ ਸਟਰੀਟ ਵਿੱਚ ਆਪਣੀ ਪਹਿਚਾਣ ਬਣਾਉਣ ਦੀ ਕੋਸ਼ਿਸ਼ ਕਰ ਰਹੇ ਸਨ। ਉਹਨਾਂ ਨੇ ਟਾਟਾ ਪਾਵਰ ਤੇ ਗਹਿਰੀ ਰਿਸਰਚ ਕੀਤੀ ਸੀ ਅਤੇ ਇਸ ਨੂੰ ਖਰੀਦਣ ਦੀ ਸਲਾਹ ਦੇ ਰਹੇ ਸਨ, ਪਰ ਕੋਈ ਵੀ ਉਹਨਾਂ ਦੀ ਗੱਲ ਸੁਣਨ ਨੂੰ ਤਿਆਰ ਨਹੀਂ ਸੀ। ਦਮਾਨੀ ਨੇ ਨਾ ਸਿਰਫ ਉਹਨਾਂ ਦੀ ਗੱਲ ਸੁਣੀ, ਸਗੋਂ ਉਹਨਾਂ ਦੀ ਕਾਬਲੀਅਤ ਨੂੰ ਤੁਰੰਤ ਪਛਾਣ ਲਿਆ। ਰਾਕੇਸ਼ ਨੇ ਉਹਨਾਂ ਨਾਲ ਮਿਲ ਕੇ ਕੰਮ ਕਰਨ ਦੀ ਇੱਛਾ ਜਤਾਈ ਅਤੇ ਦਮਾਨੀ ਨੇ ਹਾਂ ਕਰ ਦਿੱਤੀ, ਪਰ ਇੱਕ ਸ਼ਰਤ ਨਾਲ: ਮਾਰਕੀਟ ਵਿੱਚ ਡਰ ਦੀ ਕੋਈ ਜਗ੍ਹਾ ਨਹੀਂ ਹੋਵੇਗੀ, ਜਿਸ ਉੱਤੇ ਦੋਹਾਂ ਨੇ ਸਹਿਮਤੀ ਜਤਾਈ। ਜਿਸ ਤੋਂ ਬਾਅਦ ਜਲਦ ਹੀ ਇਹ ਜੋੜੀ ਦਲਾਲ ਸਟਰੀਟ ਵਿੱਚ ਇੱਕ ਮਸ਼ਹੂਰ ਨਾਮ ਬਣ ਗਈ। ਦੋਹਾਂ ਦੀਆਂ ਸਟੀਕ ਰਣਨੀਤੀਆਂ ਅਤੇ ਸ਼ਾਰਟ ਸੈਲਿੰਗ ਦੀ ਕਲਾ ਨੇ ਵੱਡੇ ਵੱਡੇ ਟਰੇਡਰਸ ਨੂੰ ਹੈਰਾਨ ਕਰ ਦਿੱਤਾ। ਪਰ ਇੱਕ ਮਿੰਟ, ਜੇ ਤੁਹਾਨੂੰ ਲੱਗਦਾ ਹੈ ਇਹ ਖੁਸ਼ੀ ਦਾ ਅੰਤ ਸੀ ਤਾਂ ਤੁਸੀਂ ਗਲਤ ਹੋ, ਕਿਉਂਕਿ ਦਲਾਲ ਸਟਰੀਟ ਵਿੱਚ ਹੁਣ ਇੱਕ ਨਵਾਂ ਤੂਫਾਨ ਆ ਰਿਹਾ ਸੀ।
ਉਸ ਤੂਫਾਨ ਦਾ ਨਾਮ ਸੀ ਹਰਸ਼ਦ ਮਹਿਤਾ। ਸਾਲ 1990 ਦਾ ਦਹਾਕਾ ਸਟਾਕ ਮਾਰਕੀਟ ਲਈ ਉਥਲ-ਪੁਥਲ ਭਰਿਆ ਦੌਰ ਸੀ। ਹਰਸ਼ਦ ਨੇ ਆਪਣੀ ਬੁਲਿਸ਼ ਰਣਨੀਤੀ ਅਤੇ ਧਾਕੜ ਚਾਲ ਨਾਲ ਮਾਰਕੀਟ ਵਿੱਚ ਹਲਚਲ ਮਚਾ ਦਿੱਤੀ ਸੀ। ਜਿਸ ਵੀ ਸਟਾਕ ਨੂੰ ਉਹ ਛੂੰਹਦਾ, ਉਸ ਦੀ ਕੀਮਤ ਅਸਮਾਨ ਨੂੰ ਛੂਹਣ ਲੱਗਦੀ, ਜਿਸ ਤੋਂ ਬਾਅਦ ਮੀਡੀਆ ਨੇ ਉਸ ਨੂੰ ਬਿਗ ਬੁੱਲ ਕਹਿ ਕੇ ਪੁਕਾਰਨਾ ਸ਼ੁਰੂ ਕਰ ਦਿੱਤਾ। ਉਸ ਦਾ ਤਰੀਕਾ ਸੀ ਪ੍ਰਚਾਰ ਬਣਾਉਣਾ, ਸ਼ੇਅਰ ਚੜ੍ਹਾਉਣਾ ਤੇ ਫਿਰ ਮੁਨਾਫਾ ਕੱਟ ਲੈਣਾ। ਪਰ ਦੂਜੇ ਪਾਸੇ ਦਮਾਨੀ ਦੀ ਸੋਚ ਇਹਨਾਂ ਸਭ ਤੋਂ ਬਿਲਕੁਲ ਵੱਖਰੀ ਸੀ। ਉਹ ਹਾਈਪ ਨਹੀਂ ਬਣਾਉਂਦੇ ਸਨ, ਉਹ ਮਾਰਕੀਟ ਦੀਆਂ ਕਮਜ਼ੋਰੀਆਂ ਵੇਖਦੇ ਸਨ ਅਤੇ ਉਹ ਜਾਣਦੇ ਸਨ ਕਿ ਹਰ ਬਲਦ ਦੌੜ ਦੇ ਪਿੱਛੇ ਇੱਕ ਵੱਡੀ ਗਿਰਾਵਟ ਲੁਕੀ ਹੋਈ ਹੁੰਦੀ ਹੈ। ਹਰਸ਼ਦ ਦੀ ਬੁਲਿਸ਼ ਰਣਨੀਤੀ ਨੇ ਦਮਾਨੀ ਅਤੇ ਉਸ ਦੇ ਗਰੁੱਪ ਨੂੰ ਕਈ ਵਾਰ ਨੁਕਸਾਨ ਪਹੁੰਚਾਇਆ। ਉਹ ਜਿਸ ਵੀ ਸਟਾਕ ਤੇ ਛੋਟੀ ਸਥਿਤੀ ਲੈਂਦੇ, ਹਰਸ਼ਦ ਉਸ ਨੂੰ ਇੰਨਾ ਪੰਪ ਕਰ ਦਿੰਦਾ ਕਿ ਨੁਕਸਾਨ ਤੋਂ ਬਚਣਾ ਔਖਾ ਹੋ ਜਾਂਦਾ। ਪੂਰਾ ਰਿਚ ਸਮੂਹ ਹੈਰਾਨ ਸੀ ਕਿ ਹਰਸ਼ਦ ਕੋਲ ਇੰਨਾ ਪੈਸਾ ਕਿੱਥੋਂ ਆ ਰਿਹਾ ਹੈ, ਪਰ ਦਮਾਨੀ ਨੂੰ ਯਕੀਨ ਸੀ ਕਿ ਇਹ ਇੱਕ ਨਕਲੀ ਬੁਲਬੁਲਾ ਹੈ ਜੋ ਕਦੇ ਨਾ ਕਦੇ ਫਟੇਗਾ। ਇਹ ਮੌਕਾ ਤਦ ਆਇਆ ਜਦ ਹਰਸ਼ਦ ਅਤੇ ਦਮਾਨੀ ਦੇ ਵਿਚਕਾਰ ACC stock ਤੇ ਜੰਗ ਛਿੜ ਗਈ। ਦਮਾਨੀ ਨੇ ਇਸ ਸਟਾਕ ਤੇ ਛੋਟੀ ਸਥਿਤੀ ਲਈ ਹੋਈ ਸੀ, ਪਰ ਹਰਸ਼ਦ ਨੇ ਇਸ ਨੂੰ 200 ਤੋਂ 10,000 ਤੱਕ ਪਹੁੰਚਾ ਦਿੱਤਾ। ਇਹ 4400% ਦੀ ਵਾਧੂ ਕੀਮਤ ਸੀ, ਜਿਸ ਨੇ ਮਾਰਕੀਟ ਨੂੰ ਹਿਲਾ ਕੇ ਰੱਖ ਦਿੱਤਾ। ਦਮਾਨੀ ਦੀ ਸਥਿਤੀ ਤੇ ਭਾਰੀ ਨੁਕਸਾਨ ਹੋ ਰਿਹਾ ਸੀ। ਉਹਦੀ ਟੀਮ ਦੇ ਕਈ ਮੈਂਬਰਾਂ ਨੇ ਹਾਰ ਮੰਨ ਲਈ, ਪਰ ਦਮਾਨੀ ਨੇ ਹੌਸਲਾ ਨਹੀਂ ਛੱਡਿਆ। ਉਹਨਾਂ ਨੇ ਹਰਸ਼ਦ ਦੇ ਚਾਲ ਨੂੰ ਬਾਰੀਕੀ ਨਾਲ ਦੇਖਿਆ ਅਤੇ ਪਤਾ ਲਗਾਇਆ ਕਿ ਹਰਸ਼ਦ ਨੇ ਬੈਂਕ ਤੋਂ ਉਧਾਰ ਲੈ ਕੇ ਇਹ ਖੇਡ ਰਚੀ ਸੀ। ਇਹ ਜਾਣਕਾਰੀ ਜਿਵੇਂ ਹੀ ਮੀਡੀਆ ਵਿੱਚ ਲੀਕ ਹੋਈ, ਹਰਸ਼ਦ ਦਾ ਘੁਟਾਲਾ ਸਾਹਮਣੇ ਆ ਗਿਆ। ਬੈਂਕਾਂ ਨੇ ਹਰਸ਼ਦ ਤੋਂ ਆਪਣੇ ਪੈਸੇ ਮੰਗਣੇ ਸ਼ੁਰੂ ਕਰ ਦਿੱਤੇ ਅਤੇ ਮਾਰਕੀਟ ਵਿੱਚ ਭਗਦੜ ਮਚ ਗਈ। ACC ਦਾ ਸਟਾਕ 10,000 ਤੋਂ ਢਹਿ ਕੇ 200 ਤੋਂ ਵੀ ਹੇਠਾਂ ਆ ਗਿਆ। ਦਮਾਨੀ ਨੇ ਇਸ ਮੌਕੇ ਦਾ ਪੂਰਾ ਫਾਇਦਾ ਚੁੱਕਿਆ ਤੇ ਸਿਰਫ ਇੱਕ ਮਹੀਨੇ ਵਿੱਚ 350 ਕਰੋੜ ਤੋਂ ਵੱਧ ਮੁਨਾਫਾ ਕਮਾ ਲਿਆ ਅਤੇ ਇਹ ਬਣ ਗਈ ਉਹਦੀ ਰਣਨੀਤੀ, ਧੀਰਜ ਅਤੇ ਟਾਈਮਿੰਗ ਦੀ ਜਿੱਤ। ਹਰਸ਼ਦ ਮਹਿਤਾ ਦੇ ਸਕੈਮ ਤੋਂ ਬਾਅਦ ਦਲਾਲ ਸਟਰੀਟ ਵਿੱਚ ਇੱਕ ਤਰ੍ਹਾਂ ਦਾ ਸੰਨਾਟਾ ਛਾ ਗਿਆ। ਮਾਰਕੀਟ ਵਿੱਚ ਭਾਰੀ ਗਿਰਾਵਟ ਆਈ, ਕਈ ਟ੍ਰੇਡਰਸ ਤਬਾਹ ਹੋ ਗਏ, ਪਰ ਕੁਝ ਸਾਲਾਂ ਬਾਅਦ ਇੱਕ ਨਵਾਂ ਨਾਮ ਉੱਭਰ ਕੇ ਆਇਆ, ਕੇਤਨ ਪਰੇਖ। ਕੇਤਨ ਦੀ ਰਣਨੀਤੀ ਵੀ ਕੁਝ ਹੱਦ ਤੱਕ ਹਰਸ਼ਦ ਨਾਲ ਮਿਲਦੀ ਜੁਲਦੀ ਸੀ। ਉਹ ਸਟਾਕ ਨੂੰ ਤੇਜ਼ੀ ਨਾਲ ਪੰਪ ਕਰਦੇ ਸਨ ਅਤੇ ਨਿਵੇਸ਼ਕ ਨੂੰ ਵੱਡੇ ਮੁਨਾਫੇ ਦੇ ਸੁਪਨੇ ਵਿਖਾਉਂਦੇ ਸਨ। ਦਮਾਨੀ ਨੇ ਉਹਦੀ ਚਾਲ ਸਮਝ ਲਈ ਅਤੇ 1999 ਤੋਂ 2001 ਦੇ ਵਿਚਕਾਰ ਕੇਤਨ ਦੇ ਚੋਟੀ ਦੇ ਸਟਾਕ K10 ਤੇ ਛੋਟੀ ਸਥਿਤੀ ਲੈ ਕੇ ਮੁਨਾਫਾ ਕਮਾਇਆ। ਪਰ 2001 ਵਿੱਚ ਜਦੋਂ ਉਹਨਾਂ ਨੇ ਇਨਫੋਸਿਸ ਵਰਗੇ ਵੱਡੇ ਸਟਾਕ ਤੇ ਛੋਟੀ ਸਥਿਤੀ ਲਈ, ਤਾਂ ਮਾਰਕੀਟ ਵਿੱਚ ਭਾਰੀ ਗਿਰਾਵਟ ਆਈ। ਇਹ ਹੇਰਾਫੇਰੀ ਦਾ ਸੰਕੇਤ ਸੀ ਅਤੇ ਰੈਗੂਲੇਟਰ ਨੇ ਦਮਾਨੀ, ਰਾਕੇਸ਼ ਝੁੰਝੁਨਵਾਲਾ ਅਤੇ ਉਸ ਦੀ ਟੀਮ ਨੂੰ ਨੋਟਿਸ ਜਾਰੀ ਕਰ ਦਿੱਤਾ, ਜਿਸ ਤੋਂ ਬਾਅਦ ਉਹਨਾਂ ਦੀਆਂ ਦਲਾਲੀ ਫਰਮਾਂ ਉੱਤੇ ਵੀ ਸ਼ਿਕੰਜਾ ਕੱਸਿਆ ਗਿਆ। ਇਸ ਘਟਨਾ ਨੇ ਦਮਾਨੀ ਨੂੰ ਝੰਜੋੜ ਕੇ ਰੱਖ ਦਿੱਤਾ। ਉਹਨਾਂ ਨੂੰ ਸਮਝ ਆ ਗਿਆ ਕਿ ਮਾਰਕੀਟ ਦਾ ਇਹ ਖੇਡ ਹੁਣ ਬਦਲ ਚੁੱਕਾ ਹੈ। ਉਹਨਾਂ ਨੇ ਟ੍ਰੇਡਿੰਗ ਅਤੇ ਸੱਟੇਬਾਜ਼ੀ ਛੱਡਣ ਦਾ ਫੈਸਲਾ ਲਿਆ ਅਤੇ ਆਪਣੀ ਦਲਾਲੀ ਫਰਮਾਂ ਨੂੰ ਬੰਦ ਕਰਨਾ ਸ਼ੁਰੂ ਕਰ ਦਿੱਤਾ। ਪਰ ਉਹਨਾਂ ਦਾ ਦਿਮਾਗ ਕਦੇ ਨਹੀਂ ਰੁਕਿਆ। ਉਹਨਾਂ ਨੇ ਆਪਣੀ ਊਰਜਾ ਨੂੰ ਲੰਬੀ ਮਿਆਦ ਦੇ ਨਿਵੇਸ਼ ਵੱਲ ਮੋੜ ਲਿਆ ਅਤੇ ਇਹਨਾਂ ਦਿਨਾਂ ਦੌਰਾਨ ਉਹਨਾਂ ਦੀ ਮੁਲਾਕਾਤ ਹੋਈ ਚੰਦਰਕਾਂਤ ਸੰਪਤ ਨਾਲ, ਉਹੀ ਚੰਦਰਕਾਂਤ ਜਿਸ ਨੂੰ ਬੁਨਿਆਦੀ ਨਿਵੇਸ਼ ਦਾ ਪਿਤਾਮਾ ਮੰਨਿਆ ਜਾਂਦਾ ਸੀ। ਸੰਪਤ ਨੇ ਉਹਨਾਂ ਨੂੰ ਸਿਖਾਇਆ ਕਿ ਅਸਲ ਮੁਨਾਫਾ ਤਾਂ ਉਦੋਂ ਮਿਲਦਾ ਹੈ ਜਦੋਂ ਤੁਸੀਂ ਵਧੀਆ ਕੰਪਨੀਆਂ ਵਿੱਚ ਲੰਬੇ ਸਮੇਂ ਲਈ ਨਿਵੇਸ਼ ਕਰਦੇ ਹੋ। ਦਮਾਨੀ ਨੇ ਇਹ ਸਲਾਹ ਦਿਲੋਂ ਮੰਨ ਲਈ ਅਤੇ ਸਟਾਕ ਮਾਰਕੀਟ ਦੇ ਨਾਲ-ਨਾਲ ਹੋਰ ਇੰਡਸਟਰੀਜ਼ ਵੱਲ ਵੀ ਧਿਆਨ ਦੇਣਾ ਸ਼ੁਰੂ ਕਰ ਦਿੱਤਾ। ਕੁਝ ਸਮੇਂ ਬਾਅਦ ਉਹਨਾਂ ਦੀ ਨਜ਼ਰ ਰਿਟੇਲ ਸੈਕਟਰ ਤੇ ਪਈ, ਜੋ ਉਸ ਸਮੇਂ ਬਿਲਕੁਲ ਅਣਸੰਗਠਿਤ ਸੀ।
ਅਤੇ ਫਿਰ ਸਾਲ 2002 ਵਿੱਚ ਉਹਨਾਂ ਨੇ ਮੁੰਬਈ ਵਿੱਚ ਪਹਿਲਾ D-Mart store ਖੋਲ੍ਹਿਆ। ਉਹਨਾਂ ਦੀ ਸੋਚ ਸੀ ਕਿ ਘੱਟ ਕੀਮਤ ਤੇ ਵਧੀਆ ਗੁਣਵੱਤਾ ਵਾਲੇ ਪ੍ਰੋਡਕਟ ਦਿੱਤੇ ਜਾਣ। ਉਹਨਾਂ ਨੇ ਸਪਲਾਇਰ ਨਾਲ ਸਿੱਧਾ ਸੰਪਰਕ ਬਣਾਇਆ ਅਤੇ ਵਿਚੋਲਿਆਂ ਨੂੰ ਹਟਾ ਕੇ ਲਾਗਤ ਘਟਾ ਦਿੱਤੀ। D-Mart ਦਾ ਇਹ ਮਾਡਲ ਇੰਨਾ ਕਾਮਯਾਬ ਹੋਇਆ ਕਿ ਇੱਕ ਸਟੋਰ ਤੋਂ ਸ਼ੁਰੂ ਹੋ ਕੇ ਇਹ ਇੱਕ ਵੱਡੇ ਸਾਮਰਾਜ ਵਿੱਚ ਬਦਲ ਗਿਆ, ਜਿਸ ਦਾ ਸਭ ਤੋਂ ਵੱਡਾ ਸਬੂਤ ਇਹ ਹੈ ਕਿ ਅੱਜ Radhakishan Damani ਜੀ ਦੀ ਕੁੱਲ ਜਾਇਦਾਦ 31 ਬਿਲੀਅਨ ਡਾਲਰ ਤੋਂ ਵੀ ਵੱਧ ਹੈ ਅਤੇ ਉਹ ਭਾਰਤ ਦੇ ਸਿਰਫ ਟੌਪ 10 ਅਮੀਰਾਂ ਵਿੱਚ ਹੀ ਨਹੀਂ, ਬਲਕਿ ਸਿੱਧਾ 6ਵੇਂ ਨੰਬਰ ਤੇ ਆਉਂਦੇ ਹਨ। ਪਰ ਉਹਨਾਂ ਦੀ ਸਭ ਤੋਂ ਵੱਡੀ ਖਾਸ ਗੱਲ ਇਹ ਰਹੀ ਕਿ ਉਹ ਹਮੇਸ਼ਾ ਸਾਦੇ ਅਤੇ ਧਰਤੀ ਨਾਲ ਜੁੜੇ ਰਹੇ ਅਤੇ ਸ਼ਾਇਦ ਇਹੀ ਵਜ੍ਹਾ ਹੈ ਕਿ ਅੱਜ RK Damani ਇੰਨਾ ਵੱਡਾ ਨਾਮ ਬਣ ਚੁੱਕਾ ਹੈ। ਕੀ ਤੁਸੀਂ ਪਹਿਲਾਂ ਇਸ ਦੇ ਬਾਰੇ ਜਾਣਦੇ ਸੀ? ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ।